ਕਦੇ ਨਿਰੰਕਾਰੀਆਂ ਦੀ ਗੱਲ ਹੁੰਦੀ ਆ ਵੀ ਜੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਆ ਉਹ ਅਗਵਾਈ ਕਰਨ ਕੌਮ ਦੀ, ਫੈਸਲਾ ਕਰਨ। ਪ੍ਰੋਫੈਸਰ ਮਨਜੀਤ Singh ਨੇ ਬੜੇ ਡਰਾਮੇ ਕੀਤੇ। ਗੁਰਦਿਆਲ Singh ਅਜਨੋਹਾ ਦੇ ਨਾਲ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਜੁੜੀਆਂ ਹੋਈਆਂ ਆ। ਵਾਰ-ਵਾਰ ਅਕਾਲੀ ਫੂਲਾ Singh ਦੇ ਨਾਲ ਤੁਲਨਾ ਕਰਨ ਲੱਗ ਪੈਂਦੇ ਹਾਂ ਅਸੀਂ। ਰਣਜੀਤ Singh ਰਿਹਾ ਜਥੇਦਾਰ, ਹੁਣ ਵੀ ਗਾਹੇ ਬਗਾਹੇ ਕੋਈ ਨਾ ਕੋਈ ਵੀਡੀਓ ਜਿਨ ਨਿਰੰਕਾਰੀ ਦਾ ਕਤਲ ਕਰਨ ਦੀ ਜ਼ਿੰਮੇਵਾਰੀ ਲਈ ਸੀ। ਤੇ ਉਹ ਬੰਦੇ ਦੀ ਭਾਸ਼ਾ, ਉਹਦੀ ਗੱਲਬਾਤ ਉਹ ਜਦੋਂ ਕਰਦਾ, ਤੁਸੀਂ ਦੇਖ ਲੈਣਾ ਵੀ ਸਿੱਖ ਸਕੂਲ ਆਫ ਥਾਟ ਦੇ ਕਿਤੇ ਨੇੜੇ ਤੇੜੇ ਵੀ ਨਹੀਂ ਹੈ। ਪਰ ਦਾਅਵੇ ਉਹਨਾਂ ਦੇ, ਉਹਨਾਂ ਨੂੰ ਇੱਦਾਂ ਚੱਕ ਕੇ ਬਾਦਲਾਂ ਦਾ ਹੀ ਬਿਠਾਇਆ ਹੋਇਆ ਉਹ, ਕਿਉਂਕਿ ਜਦੋਂ ਨਿਰੰਕਾਰੀ ਦਾ ਕਤਲ ਹੋਇਆ ਉਸ ਵੇਲੇ ਇਹ ਗੇਮ ਅਕਾਲੀ ਦਲ ਨੇ ਖੇਡੀ ਸੀ ਵੀ ਜੇ ਉਹ ਵੀ ਸਰਕਾਰ ਦੀ ਸਲਾਹ ਦੇ ਨਾਲ ਵੀ ਜੇ ਤੁਸੀਂ ਕਿਸੇ ਇੱਦਾਂ ਦੀ ਥਾਂ 'ਤੇ ਧਾਰਮਿਕ ਅਹੁਦੇ 'ਤੇ ਬਿਠਾ ਦਿੰਦੇ ਉਹਨੂੰ ਤੇ ਰਾਸ਼ਟਰਪਤੀ ਉਹਦੀ ਫਾਂਸੀ ਮਾਫ ਕਰ ਸਕਦਾ, ਉਹਦੀ ਸਜ਼ਾ ਜਿਹੜੀ ਹੈ। ਕਹਿ ਕੇ ਇਹਨਾਂ ਨੂੰ ਸੀਗਾ ਵੀ ਹਮੇਸ਼ਾ ਲਈ ਜਿਹੜਾ ਬੰਦਾ ਖਰੀਦ ਲਿਆ ਸੀ, ਸਾਡਾ ਗੁਲਾਮ ਰਹਿ ਕੇ, ਅਕਾਲੀ ਦਲ ਨੂੰ ਲੱਗਦਾ ਸੀ ਵੀ ਸਾਡਾ ਗੁਲਾਮ ਰਹਿ ਕੇ ਲੋਕਾਂ ਦੇ ਸਿਰ ਦੇ ਉੱਤੇ ਡੰਡਾ ਲਟਕਾਊਗਾ, ਆਮ ਲੋਕਾਂ ਨੂੰ ਤਾਂ ਕਾਬੂ ਕਰਦੇ ਸੀ ਜਥੇਦਾਰ। ਇਹਦਾ ਇਹ ਆ ਵੀ ਇਹ ਟਕਸਾਲ ਦੇ ਮੂਹਰੇ ਵੀ ਖੜੂਗਾ ਡੰਡਾ ਲੈ ਕੇ, ਅਖੰਡ ਕੀਰਤਨੀ ਜਥੇ ਨਾਲ ਸੰਬੰਧਿਤ ਸੀਗਾ, ਉਹ ਹਮੇਸ਼ਾ ਲਈ ਗੁਲਾਮ ਰਹਿਣਗੇ ਸਾਡੇ, ਵੀ ਜੋ ਸਾਡੀ ਜ਼ਰੂਰਤ ਆ ਪੂਰੀ ਕਰੂਗੇ ਉਹ। ਪਰ ਉਹ ਹੋਇਆ ਉਹਦੇ ਨਾਲ ਵੀ ਉਹੀ, ਜਦੋਂ ਬੰਦਾ ਬਹਿੰਦਾ ਆ ਚਾਰ ਪੈਸੇ ਆਉਂਦੇ ਆ, ਇਹ ਸੁਭਾਅ ਆ ਪੰਜਾਬੀਆਂ ਦਾ। ਜਿਨ੍ਹਾਂ ਹਾਲਾਤਾਂ ਦੇ ਵਿੱਚ ਸਾਨੂੰ ਅਹੁਦੇਦਾਰੀ ਮਿਲਦੀ ਆ, ਜਿਨ੍ਹਾਂ ਹਾਲਾਤਾਂ ਵਿੱਚ ਅਸੀਂ ਕਿਸੇ ਅਹੁਦੇ 'ਤੇ ਪਹੁੰਚਦੇ ਹਾਂ, ਕਿਸੇ ਦੇ ਕੋਲ ਥਾਂ ਪ੍ਰਾਪਤ ਕਰਦੇ ਹਾਂ, ਉਸ ਵੇਲੇ ਹਾਲਾਤ ਹੋਰ ਹੁੰਦੇ ਆ। ਜਦੋਂ ਸਾਡੀ ਪਹਿਚਾਣ ਬਣ ਜਾਂਦੀ, ਲੋਕ ਜਾਣਨ ਲੱਗ ਪੈਂਦੇ, ਉਦੋਂ ਹੰਕਾਰ ਦਾ ਕੀਲਾ ਜਿਹੜਾ ਉਹ ਧੌਣ ਵਿੱਚ ਆ ਕੇ ਅੜ ਜਾਂਦਾ। ਅਸੀਂ ਫਿਰ ਖੁੰਡ ਬਣ ਕੇ ਖੜ੍ਹ ਜਾਂਦੇ ਹਾਂ ਜਣੇ ਖਣੇ ਦੇ ਨਾਲ, ਫਿਰ ਅਸੀਂ ਦੱਸਣ ਲੱਗ ਪੈਂਦੇ ਹਾਂ ਆਪਣੀ, ਤੂੰ ਜਾਣਦਾ ਨਹੀਂ ਮੈਨੂੰ ਕੌਣ ਆ, ਹਰਪ੍ਰੀਤ ਨੂੰ ਦੇਖਿਆ ਬੋਲਦੇ ਨੂੰ, ਉਹਦੇ ਜਾਣੀ ਜਦੋਂ ਬੋਲਦਾ ਹੈ ਨਾ, ਉਹਦੇ ਸ਼ਬਦ ਉਹਦੀ ਸ਼ਕਲ ਦੇ ਨਾਲ ਮੈਚ ਨਹੀਂ ਕਰਦੇ ਪਏ। ਭਾਟੜਿਆ ਤੇਰੀ ਕੀ ਔਕਾਤ ਆ, ਤੈਨੂੰ ਤਾਂ ਬਿਠਾਇਆ ਉਹਨਾਂ ਨੇ। ਜਦੋਂ ਤੁਸੀਂ ਅਕਾਲ ਤਖਤ ਦੇ ਥੜੇ ਦੇ ਉੱਤੇ ਖੜ੍ਹ ਕੇ ਲੱਗ ਪੈਂਦੇ ਬੋਲਣ ਪਏ ਇੱਦਾਂ ਇੱਦਾਂ ਅਸੀਂ ਪੰਥ ਨੂੰ ਹੁਕਮ ਕਰਦੇ ਹਾਂ, ਆਹ ਕਰਦੇ ਹਾਂ, ਇਹ ਡਰਾਮੇ ਆ ਤੁਹਾਡੇ ਅਕਾਲੀ ਦਲ ਦੇ, ਤੁਹਾਡੀ ਸ਼੍ਰੋਮਣੀ ਕਮੇਟੀ ਦੇ, ਤੁਹਾਡੇ ਆਪਣੇ ਗਰੁੱਪ ਦੇ। ਉਹਦੇ ਵਿੱਚ ਕਰ ਲਓ ਤੁਸੀਂ ਜਿੱਦਾਂ ਜਿੱਦਾਂ ਪਿੰਡ ਦਾ ਸਰਪੰਚ ਹੁੰਦਾ ਆ, ਜਿਹੜਾ ਸਰਪੰਚ ਆ ਉਹ ਪਿੰਡ ਦਾ ਸਰਪੰਚ ਹੁੰਦਾ ਆ। ਉਹ ਦੂਜੇ ਦੂਜੇ ਪਿੰਡ ਜਾ ਕੇ ਜੇ ਗੱਲ ਕਰੂਗਾ ਤੇ ਉਹਨੂੰ ਇਹ ਕਹਿਣਾ ਪੈਣਾ ਵੀ ਮੈਂ ਫਲਾਨੇ ਪਿੰਡ ਦਾ ਸਰਪੰਚ ਆ, ਆਹ ਗੁਜ਼ਾਰਿਸ਼ ਆ ਮੇਰੀ ਤੁਹਾਨੂੰ। ਜੇ ਉਹ ਥਾਣੇਦਾਰ ਨਾਲ ਜਾ ਕੇ, ਕਿਸੇ ਪੁਲਿਸ ਅਫਸਰ ਨਾਲ ਜਾ ਕੇ ਗੱਲ ਕਰੂਗਾ, ਕਿਸੇ ਸਿਪਾਹੀ ਨਾਲ ਗੱਲ ਕਰੂਗਾ, ਤਾਂ ਉਹਨੂੰ ਇਹ ਕਹਿਣਾ ਪੈਣਾ ਜੀ ਮੈਂ ਫਲਾਨੇ ਪਿੰਡ ਦਾ ਸਰਪੰਚ ਹਾਂ। ਇੱਥੇ ਤੱਕ ਠੀਕ ਹੈ, ਇਹ ਔਕਾਤ ਹੈ ਉਹਦੀ।
ਜੇ ਉਹ ਜਾ ਕੇ ਦੂਜੇ ਪਿੰਡ ਵਾਲਿਆਂ ਨੂੰ ਵੀ ਕਹਿਣ ਲੱਗ ਪਵੇ ਵੀ ਮੈਂ ਹੁਕਮ ਕਰਦਾ ਤੁਹਾਨੂੰ, ਫਿਰ ਤਾਂ ਅਗਲੇ ਕਹੂਗੇ ਨਾ ਵੀ ਤੇਰੀ ਔਕਾਤ ਕੀ ਆ, ਤੇਰੀ ਔਕਾਤ ਉਸ ਪਿੰਡ ਤੱਕ ਆ। ਜਿਹੜਾ ਅਕਾਲ ਤਖਤ ਆ, ਜਿਹਨੂੰ ਅਕਾਲ ਤਖਤ ਕਹਿੰਦੇ ਅਸੀਂ, ਕਿਸੇ ਛੇਵੇਂ ਪਾਤਸ਼ਾਹ ਨੇ ਕਦੇ ਨਹੀਂ ਬਣਾਇਆ। ਉਹਨਾਂ ਦੇ ਨਾਂ ਤੇ ਕਲੰਕ ਨਾ ਮੜੀਏ। ਇੱਦਾਂ ਦੀਆਂ ਦੁਕਾਨਾਂ ਗੁਰੂ ਪਾਤਸ਼ਾਹ ਨਹੀਂ ਸੀ ਸ਼ੁਰੂ ਕਰ ਸਕਦੇ। ਜੇ ਅਸੀਂ ਉਹਨਾਂ ਦੇ ਨਾਂ ਨਾਲ ਮੜਾਂਗੇ ਤਾਂ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਗੁਰੂ ਪਾਤਸ਼ਾਹ ਵੀ ਸਾਡੇ ਗੁੰਡੇ ਸੀ। ਉਹਨਾਂ ਨੇ ਗੁੰਡਿਆਂ ਦੇ ਅੱਡੇ ਬਣਾਏ ਆ, ਉਹਨਾਂ ਨੇ ਦੁਕਾਨਾਂ ਸ਼ੁਰੂ ਕੀਤੀਆਂ ਲੋਕਾਂ ਨੂੰ ਕੰਟਰੋਲ ਕਰਨ, ਲੋਕਾਂ ਦੇ ਮਾਈਂਡ ਤੇ ਕਾਬੂ ਕਰਨੇ ਵਾਲੀਆਂ, ਉਹਨਾਂ ਨੂੰ ਭੇਡਾਂ ਬਣਾ ਕੇ ਰੱਖਣੇ ਵਾਲੀਆਂ, ਉਹਨਾਂ ਨੂੰ ਇੱਕ ਵਾੜੇ ਦੇ ਵਿੱਚ ਹੁੜ ਕੇ ਰੱਖਣ ਵਾਲੀਆਂ। ਜਦ ਕਿ ਸੱਚ ਨਹੀਂ ਹੈ। ਗੁਰੂ ਪਾਤਸ਼ਾਹ ਦੀ ਜਿਹੜੀ ਲੜਾਈ ਆ ਉਹ ਮੁੱਢ ਤੋਂ ਲੈ ਕੇ 240 ਸਾਲ ਦੀ ਜੰਗ ਆ ਜਿਹੜੀ, ਸਾਰਾ ਗੁਰੂ ਗ੍ਰੰਥ ਸਾਹਿਬ ਮਨੁੱਖੀ ਬਰਾਬਰਤਾ ਦਾ ਰੌਲਾ ਪਾਉਂਦਾ। ਰਣਜੀਤ Singh ਦੇ ਬਾਰੇ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ ਕਿ ਜੇ ਕੋਈ ਤੋਂ ਕੰਮ ਕਰਾਉਣਾ, ਕੋਈ ਚਿੱਠੀ ਲਿਖਾਉਣੀ ਆ ਤੇ ਉਹਨੂੰ ਥੈਲੀ ਦੇਣੀ ਪੈਣੀ ਆ। ਉਸ ਵੇਲੇ ਥੈਲੀ ਮਸ਼ਹੂਰ ਰਣਜੀਤ Singh ਜਥੇਦਾਰ ਨੇ ਕੀਤੀ ਸੀ। ਉਹ ਕਿਸੇ ਵੀ ਤਰ੍ਹਾਂ ਦੀ ਭੇਟਾ ਲਿਜਾ ਕੇ, ਕਿਸੇ ਨੇ ਗਹਿਣੇ ਦੇ ਦਿੱਤੇ, ਕਿਸੇ ਨੇ ਪੈਸੇ ਦੇ ਦਿੱਤੇ। ਕੈਨੇਡਾ ਦੇ ਕੁਰਸੀਆਂ ਦਾ ਰੌਲਾ ਪਿਆ, ਉਦੋਂ ਉਹ ਮਸ਼ਹੂਰ ਹੋਇਆ ਸੀ। ਬਸ ਜਦੋਂ ਦੋ ਚਾਰ ਬੰਦੇ ਜਾ ਕੇ ਕਹਿੰਦੇ ਆ, ਉੱਥੇ ਬੈਠੇ ਗ੍ਰੰਥੀਆਂ ਨੂੰ, ਇਹ ਜਿਹੜੇ ਧੂਪ ਦੇਣੇ ਵਾਲੇ, ਇਹਨਾਂ ਨੂੰ ਚੇਤਾ ਭੁੱਲ ਜਾਂਦਾ ਵੀ ਅਸੀਂ ਨੌਕਰ ਆਂ। ਨਾ ਤਾਂ ਅਕਾਲ ਤਖਤ ਦਾ ਕੋਈ ਅਧਿਕਾਰ ਖੇਤਰ ਆ ਜਿਹਦੇ ਵਿੱਚ ਉਹ ਪੋਲੀਟੀਕਲ ਪਾਰਟੀਆਂ ਨੂੰ ਤੇ ਲੋਕਾਂ ਨੂੰ ਆਰਡਰ ਕਰ ਸਕੇ, ਨਾ ਅਕਾਲ ਤਖਤ ਦੇ ਜਥੇਦਾਰ ਦਾ ਕੋਈ ਅਧਿਕਾਰ ਖੇਤਰ ਆ ਇੱਦਾਂ ਦਾ। ਕੋਈ ਔਕਾਤ ਨਹੀਂ ਹੈ ਉਹਨਾਂ ਦੀ ਇੱਦਾਂ ਦੀ। ਅਸੀਂ ਕਿੱਦਾਂ ਛਾਲ, ਮੈਂ ਉਦੋਂ ਗੱਲ ਕਰਦਾ ਸੀ, ਇੱਕ ਵੀਰ ਨੇ ਜਦੋਂ ਪੁੱਛਿਆ ਮੈਨੂੰ ਆਫ ਏਅਰ ਭਈ ਬਿਧੀ ਚੰਦ ਦੇ ਸਿਰ ਦੇ ਉੱਤੇ ਪੰਜਵੇਂ ਪਾਤਸ਼ਾਹ ਨੇ ਜਦੋਂ ਹੱਥ ਰੱਖਿਆ ਸੀ, ਉਹ ਚੋਰ ਤੋਂ ਸਾਧ ਬਣ ਗਿਆ ਸੀ। ਤਾਂ ਮੈਂ ਰੇਡੀਓ ਤੇ ਗੱਲ ਕਰੀ ਸੀ, ਮੈਂ ਕਿਹਾ ਵੀ ਜੇ ਇਹ ਪ੍ਰੋਸੈਸ ਸੀ, ਫਿਰ ਪੰਜਵੇਂ ਪਾਤਸ਼ਾਹ ਨੇ ਪ੍ਰਿਥੀ ਚੰਦ ਦੇ ਸਿਰ ਤੇ ਹੱਥ, ਬੜੇ ਭਰਾ ਦੇ ਸਿਰ ਤੇ ਹੱਥ ਕਿਉਂ ਨਾ ਰੱਖਿਆ? ਮਤਲਬ ਅਸੀਂ ਦੁਨੀਆ ਨੂੰ ਇਹੀ ਕਹਿਣਾ ਚਾਹੁੰਦੇ ਨਾ ਵੀ ਭਰਾ ਨਾਲ ਈਰਖਾ ਸੀ ਉਹਨਾਂ ਦੀ, ਨਹੀਂ ਤਾਂ ਜਿਹੜਾ ਸੱਤ ਪਰਾਇਆ ਆ ਕੇ ਲੋਕਾਂ ਦੀਆਂ ਮੱਝਾਂ ਚੋਰੀ ਕਰਦਾ ਕਰਦਾ ਆ ਕੇ ਬੈਠਾ ਉਹਦੇ ਸਿਰ ਤੇ, ਫਿਰ ਅਸੀਂ ਬਹਾਨੇ, ਫਿਰ ਸਾਡੇ ਪ੍ਰਚਾਰਕਾਂ ਕੋਲ ਗੋਲ ਮੋਲ ਗੱਲਾਂ, ਇਹ ਜੀ ਅਧਿਆਤਮਿਕਤਾ ਹੁੰਦੀ ਆ, ਇਹ ਰੂਹਾਨੀ ਗੱਲਾਂ ਹੁੰਦੀਆਂ, ਇਹ ਤਾਂ ਜੇ ਸ਼ਰਧਾ ਹੋਵੇ, ਇਹ ਤਾਂ ਜੇ ਆਪ ਤਿਆਰ ਹੋਵੇ ਬੰਦਾ। ਓਏ ਨਹੀਂ, ਇਹ ਬਕਵਾਸ ਆ, ਇੱਦਾਂ ਦਾ ਕੁਛ ਨਹੀਂ ਹੈ। ਕੋਈ ਵਿਧਾਨ ਨਹੀਂ ਹੈ ਕੁਦਰਤ ਨੇ ਇੱਦਾਂ ਦਾ ਬਣਾਇਆ ਵੀ ਇਹ ਫਾਰਮੂਲਾ ਆ, ਆਹ ਤਰੀਕਾ ਹੈ ਕਿ ਸੱਚ ਜਾਣਿਓ ਕੁਛ ਵੀ ਕਰਨੇ ਦਾ ਵਿਧਾਨ ਨਹੀਂ ਹੈ, ਕੁਛ ਵੀ ਕਰਨੇ ਦਾ ਫਾਰਮੂਲਾ ਨਹੀਂ ਹੈ। ਇੱਕ ਡਾਕਟਰ ਆਪਣੇ ਬੱਚੇ ਨੂੰ ਡਾਕਟਰ ਬਣਾ ਲਏ, ਇਹਦੇ ਲਈ ਵੀ ਕੋਈ ਫਾਰਮੂਲਾ ਨਹੀਂ ਕੁਦਰਤ ਦੇ ਵਿੱਚ ਬਣਿਆ ਹੈ।
ਕਿਸੇ ਬਿਜ਼ਨਸਮੈਨ ਦਾ ਬੱਚਾ ਵੀ ਉਹਦੇ ਵਾਂਗ ਵਪਾਰ ਨੂੰ ਜਾਣਨ ਦਾ ਮਾਹਰ ਬਣ ਜਾਏ, ਕੋਈ ਫਾਰਮੂਲਾ ਨਹੀਂ ਬਣਿਆ। ਕੋਈ ਇੱਦਾਂ ਦਾ ਸਕੂਲ, ਕਾਲਜ ਕਿਸੇ ਸਾਧ ਬਾਬੇ ਦੇ ਕੋਲ ਨਹੀਂ ਤਾਂ ਭਿੰਡਰਾਂ ਵਾਲੇ ਦੇ ਮੁੰਡੇ ਵੀ ਭਿੰਡਰਾਂ ਵਾਲੇ ਵਾਂਗ ਹੀ ਬੜ੍ਹਕਾਂ ਮਾਰਦੇ ਹੁੰਦੇ। ਸਾਡੀ ਕੌਮ ਸਿਰ ਉੱਚਾ ਕਰਕੇ ਕਹਿੰਦੀ ਵੀ ਇਹ ਫਿਰ ਮੰਨਦੇ ਲੋਕ। ਗੁਰੂ ਨਾਨਕ ਪਾਤਸ਼ਾਹ ਦੇ ਘਰ ਜਨਮੇ ਹੋਏ ਸ਼੍ਰੀ ਚੰਦ, ਉਹ ਵੀ ਉਹਨਾਂ ਲੀਹਾਂ ਦੇ ਉੱਤੇ ਲੈ ਕੇ ਉਹਨਾਂ ਦੀ ਗੱਲ ਨੂੰ ਤੁਰਦੇ। ਭਾਈ ਗੁਰਦਾਸ ਜੀ ਨੂੰ ਪੜ੍ਹ ਕੇ ਦੇਖਿਓ, ਕਿਤੇ ਸੱਤੇ ਬਲਵੰਡ ਦੀ ਵਾਰ ਪੜ੍ਹ ਕੇ ਦੇਖਿਓ, ਕਿੰਨੇ ਖਰਵੇ ਸ਼ਬਦਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਲਿਖਿਆ। ਤੇ ਕਹਿੰਦੇ ਪੁੱਤਰੀ ਕੌਲ ਨਾ ਪਾਲਿਓ, ਕੋਈ ਗੱਲ ਨਹੀਂ ਮੰਨੀ ਪਿਓ ਦੀ। ਨਹੀਂ ਤਾਂ ਕਿਹੜਾ ਬਾਪ ਗੁਰੂ ਨਾਨਕ ਪਾਤਸ਼ਾਹ ਵਰਗਾ ਪਿਤਾ ਚਾਹੁੰਦਾ ਹੋਊਗਾ ਵੀ ਮੇਰਾ ਪੁੱਤਰ ਉਹਨਾਂ ਗੱਲਾਂ ਦੇ ਉੱਤੇ, ਉਹਨਾਂ ਲੀਹਾਂ ਤੇ ਨਾ ਤੁਰੇ ਜਿਹੜੀਆਂ ਮਨੁੱਖਤਾ ਦੇ ਫਾਇਦੇ ਲਈ ਹੈ। ਆਪਣੀ ਜਿੰਨੀ ਉਮਰ ਸੀ ਉਹਨਾਂ ਦੀ, ਉਹਨਾਂ ਦੇ ਨਾਂ ਦੇ ਨਾਲ 70 ਸਾਲ ਦਾ ਪ੍ਰਚਾਰ ਜੋੜਿਆ ਜਾਂਦਾ। ਕੋਈ ਬਚਪਨ ਤੋਂ ਉਹਨਾਂ ਨੂੰ ਗੁਰੂ ਕਹਿੰਦਾ, ਕੋਈ 60 ਸਾਲ ਦੱਸਦਾ ਪਏ, 9-10 ਸਾਲ ਦੀ ਉਮਰ ਦੇ ਵਿੱਚ ਉਹ ਬੇਈਂ ਨਦੀ ਵਿੱਚ ਗਏ ਤੇ ਗਿਆਨ ਹੋਇਆ ਉਹਨਾਂ ਨੂੰ। ਕੋਈ ਜਨੇਊ ਪਾਉਣ ਦੀ ਰਸਮ ਤੋਂ ਦੱਸਦਾ ਪਏ 50-55 ਸਾਲ ਉਹਨਾਂ ਨੇ ਪ੍ਰਚਾਰ ਕੀਤਾ। ਜਿੰਨਾ ਵੀ 40-45 ਜਿੰਨੇ ਸਾਲ ਵੀ ਤੁਸੀਂ ਮਿੱਥਣਾ ਆ, ਸਾਰੀ ਉਮਰ ਜਿਹੜੀ ਗੁਰੂ ਪਾਤਸ਼ਾਹ ਦੀ ਆ, ਜਿੰਨੀ ਹੋਸ਼ ਦੀ ਉਮਰ ਆ ਉਹਨਾਂ ਦੀ, ਉਹ ਸੰਸਾਰ ਨੂੰ, ਸਮਾਜ ਨੂੰ ਇਹੀ ਦੱਸਦੇ ਰਹੇ ਆ ਵੀ ਨਹੀਂ, ਇਹ ਦੁਕਾਨਾਂ ਆ। ਜਦੋਂ ਕਬੀਰ ਜੀ ਦਾ ਉਹ ਸ਼ਬਦ ਲੈ ਕੇ ਗੁਰੂ ਪਾਤਸ਼ਾਹ ਨੇ ਆਪ ਇੱਦਾਂ ਥੋੜ੍ਹੀ ਹੋਊਗਾ ਵੀ ਲੈ ਆਂਦਾ ਉੱਥੋਂ ਤੇ ਆਪ ਪੜ੍ਹਿਆ ਹੀ ਨਹੀਂ, ਦੇਖਿਆ ਨਹੀਂ ਜਿੱਥੇ ਆਉਂਦਾ ਵੀ ਮਰਕਟ ਮੁਸ਼ਟ ਅਨਾਜ ਕੀ ਮਨ ਬੌਰਾ ਰੇ। ਇੱਕ ਬਾਂਦਰ ਮੁੱਠੀ ਛੋਲਿਆਂ ਦੀ ਖਾਤਰ ਆਪਣੀ ਸਾਰੀ ਜ਼ਿੰਦਗੀ ਉਸ ਮਦਾਰੀ ਦੇ ਗੁਲਾਮ ਕਰ ਦਿੰਦਾ ਤਾਂ ਦਰ ਦਰ ਤੇ ਨੱਚਦਾ ਫਿਰਦਾ। ਫਿਰ ਉਹ ਜਿਹੜੀ ਬਿਰਤੀ ਆ ਨਾ ਲਾਲਚ ਵਾਲੀ, ਹੁਣ ਕੁੱਜਾ ਆ, ਉਹਦਾ ਛੋਟਾ ਮੂੰਹ ਆ, ਛੋਲਿਆਂ ਦੇ ਦਾਣੇ ਆ, ਉਹ ਦੱਬ ਦਿੱਤਾ ਅਗਲੇ ਜਿਹਨੂੰ ਪਤਾ ਸੀ ਵੀ ਬਾਂਦਰ ਲਾਲਚੀ ਹੁੰਦਾ, ਉਹ ਮਿੱਟੀ 'ਚ ਦੱਬ ਦਿੱਤਾ ਤੇ ਹੁਣ ਹੱਥ ਪਾ ਲਿਆ ਅਗਲੇ ਨੇ, ਹੱਥ ਪਾ ਲਿਆ ਸਿੱਧਾ ਕਰਕੇ, ਪਰ ਜਦੋਂ ਮੁੱਠ ਭਰ ਲਈ ਇੱਦਾਂ ਛੋਲਿਆਂ ਦੀ, ਉਹ ਖੁੱਲ੍ਹ ਗਿਆ, ਹੁਣ ਨਿਕਲਦਾ ਨਹੀਂ ਕੁੱਜੇ 'ਚੋਂ, ਜਾਂ ਤੇ ਅਗਲਾ ਗਿੱਚੀ ਤੋਂ ਫੜ ਲੈਂਦਾ, ਰੱਸੀ ਪਾ ਲੈਂਦਾ। ਹਾਥੀ ਦੀ ਉਦਾਹਰਣ ਦਿੱਤੀ ਆ, ਤੋਤੇ ਦੀ ਉਦਾਹਰਣ ਦਿੱਤੀ ਆ, ਕਿੰਨੀ ਵਾਰ ਉਹ ਸ਼ਬਦ ਦੇ ਬਾਰੇ ਗੱਲ ਹੋਈ ਆ। ਉੱਥੇ ਕਬੀਰ ਜੀ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਨਾ, ਉਹ ਇਹੀ ਦਿੰਦੇ ਆ ਵੀ ਜਿਹੜਾ ਪੁਜਾਰੀ ਆ ਨਾ, ਜਿਹੜਾ ਧਰਮ ਦਾ ਫੰਦਾ ਪਾ ਕੇ ਲੁਕਾਈ ਨੂੰ ਗੁਲਾਮ ਬਣਾ ਕੇ ਰੱਖਣ ਲਈ ਬੈਠਾ ਆ, ਇਹ ਇੱਦਾਂ ਹੀ ਆ ਜਿੱਦਾਂ ਬਾਂਦਰ ਨੂੰ ਫੜਨੇ ਵਾਲਾ ਮਦਾਰੀ ਆ।
ਜਿਹੜੇ ਕੱਪੜਿਆਂ ਦੇ, ਜਿਹੜੇ ਕਰਮ ਕਾਂਡਾਂ ਦੇ ਢਕਵਾਂਜਿਆ, ਲੋਕਾਂ ਦੇ ਸਾਹਮਣੇ ਨਹਾ ਕੇ ਕੋਈ ਆਰਤੀਆਂ ਕਰ ਕਰਕੇ ਦੱਸਦਾ ਮੈਂ ਵੱਡਾ ਮਹਾਨ ਆ, ਕੋਈ ਕੱਪੜੇ ਪਾ ਪਾ ਕੇ ਸੁਚਮਤਾ, ਅਸੀਂ ਲੋਹੇ ਦੇ ਭਾਂਡਿਆਂ 'ਚ ਖਾਂਦੇ ਹਾਂ, ਅਸੀਂ ਅਰਦਾਸ ਕੀਤੀ ਤੋਂ ਬਿਨਾਂ ਨਹੀਂ ਖਾਂਦੇ, ਅਸੀਂ ਦਾੜਾ ਪ੍ਰਕਾਸ਼ ਰੱਖਦੇ ਹਾਂ, ਅਸੀਂ ਪੰਜ ਕਕਾਰ ਪਾ ਕੇ ਰੱਖਦੇ ਹਾਂ, ਸਰਬਲੋਹ ਦਾ ਕੜਾ ਸਾਡੇ ਕੋਲ ਆ। ਇਹ ਸਾਰਾ ਕੁਛ ਇਹ ਲੋਕਾਂ ਦੇ ਲਈ ਜਿੱਦਾਂ ਮੱਛੀ ਲਈ ਬੇਟ ਹੁੰਦੀ ਹੈ, ਇਹ ਫਾਹੀ ਆ, ਫੰਦਾ ਆ, ਫਸਾਉਣ ਲਈ ਆ। ਇਹ ਪ੍ਰਚਾਰ ਗੁਰੂ ਪਾਤਸ਼ਾਹ ਸਾਰੀ ਉਮਰ ਕਰਦੇ ਰਹੇ ਤੇ ਉਹਨਾਂ ਦੇ ਨਾਂ ਤੇ ਦੁਕਾਨਾਂ ਚਲਾਉਣੇ ਵਾਲਿਆਂ ਨੇ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਅਕਾਲ ਤਖਤ ਬਣਾ ਕੇ ਰੱਖ ਦਿੱਤਾ। ਹਾਲਾਂਕਿ ਇਤਿਹਾਸ ਦੇ ਸਰੋਤ ਜਿਹੜੇ ਵੀ ਇਹ ਦੱਸਦੇ ਆ ਸਾਨੂੰ ਵੀ ਅਕਾਲ ਤਖਤ ਗੁਰੂ ਪਾਤਸ਼ਾਹ ਨੇ ਬਣਾਇਆ, ਉਹ ਛੇਵੇਂ ਪਾਤਸ਼ਾਹ ਨੂੰ ਵਿਸ਼ਨੂੰ ਦੇ ਨਾਲ ਜੋੜਦੇ ਆ। ਹਰੀ ਤੇ ਗੋਬਿੰਦ ਦੋਏ ਨਾਮ ਵਿਸ਼ਨੂੰ ਦੇ ਆ ਹਿੰਦੂ ਧਰਮ ਦੇ ਅੰਦਰ। ਉਹ ਦਰਬਾਰ ਸਾਹਿਬ ਨੂੰ ਵੀ ਵਿਸ਼ਨੂੰ ਨਾਲ ਜੋੜਦੇ ਆ ਤੇ ਅਕਾਲ ਤਖਤ ਨੂੰ ਵੀ ਵਿਸ਼ਨੂੰ ਦੇ ਨਾਲ ਜੋੜਦੇ ਆ। ਸਾਡੇ ਵਾਲਿਆਂ ਨੇ ਕਦੇ ਨਹੀਂ ਸੋਚਿਆ ਵੀ ਅਸੀਂ ਗੁਰੂ ਪਾਤਸ਼ਾਹ ਦੀ ਵਡਿਆਈ ਕਰਦੇ ਹਾਂ ਕਿ ਬਦਨਾਮੀ ਕਰਦੇ ਹਾਂ। ਜਿੱਥੇ ਮਾਇਆ ਬਾਰੇ ਸ਼ਬਦ ਆਉਂਦਾ ਨਾ ਭਈ ਤਿਸ ਰਖਵਾਰੋ ਔਰੋ ਹੋਵੇ, ਕੁਛ ਮੈਂ ਕੱਢ ਕੇ ਸ਼ਬਦ ਡਿਸਕਸ ਕਰਦਾ, ਮੇਰਾ ਮਨ ਕਰਦਾ ਸੀ ਇੱਦਾਂ। ਉੱਥੇ ਗੁਰੂ ਸਾਹਿਬ ਲਿਖਦੇ ਆ ਵੀ ਇਹ ਜਿਹੜੀ ਮਾਇਆ ਹੈ ਨਾ, ਇਹ ਇੱਕ ਖਸਮ ਦੇ ਮਰਨ ਤੇ ਵਿਧਵਾ ਅਨਾਥ ਨਹੀਂ ਹੋ ਜਾਂਦੀ। ਜੇ ਇੱਕ ਤੁਰ ਜਾਂਦਾ ਤਾਂ ਹੋਰ ਆ ਜਾਂਦਾ ਹੈ। ਗੱਲ ਹੈਗੀ ਸੁਭਾਅ ਦੀ, ਲਾਲਚ ਦੀ। ਜਿੰਨੇ ਜਣੇ ਸੁਣਦੇ ਆ, ਜੇ ਤੁਹਾਡੇ ਨੇੜੇ ਦੀ ਰਿਸ਼ਤੇਦਾਰੀ ਵਿੱਚ, ਤੁਹਾਡੀ ਵਾਕਫੀ ਵਿੱਚ, ਅਮਰੀਕਾ, ਕੈਨੇਡਾ, ਕਿਸੇ ਵੀ ਥਾਂ ਤੇ ਬੈਠੇ ਆ, ਪੰਜਾਬ 'ਚ ਤੁਸੀਂ ਬੈਠੇ ਆ, ਮੰਨ ਲਓ ਤੁਹਾਡੇ ਨਾਲ ਦਾ ਤੁਹਾਡਾ ਗੁਆਂਢੀ ਨਸ਼ਾ ਕਰਦਾ, ਬੜਾ ਅਤਿਆਚਾਰੀ ਆ, ਪਰ ਹੈਗਾ ਪੈਸੇ ਵਾਲਾ, ਉਹ ਆਪਣੀ ਤੀਵੀਂ ਨਾਲ ਚੰਗਾ ਵਿਹਾਰ ਨਹੀਂ ਕਰਦਾ, ਕਿਸੇ ਕਾਰਨ ਕਰਕੇ ਉਹਦੀ ਤੀਵੀਂ ਮਰ ਜਾਏ, ਬਿਮਾਰੀ ਨਾਲ ਮਰ ਜਾਏ, ਜਾਂ ਉਹ ਇੱਥੋਂ ਤੱਕ ਪਈ ਉਹ ਮਰਵਾ ਦੇਵੇ। ਇੱਦਾਂ ਦੇ ਕੇਸ ਵੀ ਬਾਹਰਲੇ ਮੁਲਕਾਂ 'ਚ ਹੋਏ ਆ, ਜਿੱਥੇ ਇੰਸ਼ੋਰੈਂਸ ਦੀ ਖਾਤਰ ਆਪ ਘਰਾਂ ਨੂੰ ਅੱਗਾਂ ਲਵਾ ਕੇ ਪੰਜਾਬ ਦੇ ਵਿੱਚ ਜਿਹੜੇ ਖਾੜਕੂ ਯੋਧੇ ਕਹਾਉਂਦੇ ਸੀ, ਜਿਹੜੇ ਕਹਿੰਦੇ ਸੀ ਕੌਮ ਦੀ ਲੜਾਈ ਲੜਦੇ ਆ, ਉਹਨਾਂ ਨੂੰ ਟੁੱਕੜ ਪਾ ਪਾ ਕੇ ਕਤਲ ਕਰਵਾਏ ਲੋਕਾਂ ਨੇ ਤੀਵੀਆਂ ਦੇ। 6-6 8-8 ਸਾਲ ਦੇ ਬੱਚੇ ਇੱਦਾਂ ਖੜ੍ਹੇ ਬੱਚੇ ਇੱਦਾਂ ਖੋਹ ਕੇ ਮਾਂ ਦੇ ਕੋਲੋਂ ਗੋਲੀ ਮਾਰ ਦਿੱਤੀ ਗਈ।
ਤੇ ਬਾਪ ਨੂੰ ਕੋਈ ਫਰਕ ਨਹੀਂ ਪਿਆ, ਅੱਥਰੂ ਮਗਰਮੱਛ ਦੇ ਰੋ ਲਏ, ਲੋਕਾਂ ਮੂਹਰੇ ਡਰਾਮਾ ਕਰ ਲਿਆ, ਨਿਆਣੇ ਆਪਣੇ ਲਿਆ ਕੇ ਬਾਹਰਲੇ ਕੰਟਰੀ 'ਚ ਮੁੜ ਕੇ ਫੇਰ ਸੈੱਟ ਕਰ ਲਿਆ ਪੰਜਾਬ ਤੋਂ ਲਿਆ ਕੇ, ਤੇ ਇਹ ਕਹਿ ਦਿੱਤਾ ਜੀ ਪਤਾ ਨਹੀਂ ਵੀ ਗੁੰਡੇ ਆਏ, ਕੋਈ ਲੁੱਟ ਖੋਹ ਕਰਨ ਆਏ ਸੀ, ਮਾਰ ਕੇ ਚਲ ਗਏ ਤੀਵੀਂ ਨੂੰ। ਕੋਈ ਬਿਮਾਰ ਹੋ ਕੇ ਮਰ ਜਾਏ, ਕੋਈ ਆਪ ਮਰਵਾ ਦੇਵੇ, ਮੰਨ ਲਓ ਡਿਵੋਰਸ ਹੋ ਜਾਏ, ਕੀ ਕਦੇ ਇਦਾਂ ਹੋ ਸਕਦੀ ਆ ਕਿ ਪੰਜਾਬੀਆਂ 'ਚ ਇੰਨੀ ਗੈਰਤ ਆ ਜਾਏ? ਜਦੋਂ ਇੱਕ ਔਰਤ ਨਾਲ ਧੱਕਾ ਹੁੰਦਾ ਸੀ, ਜਦੋਂ ਉਹ ਔਰਤ ਉਹਨੂੰ ਛੱਡ ਗਈ ਜਾਂ ਉਹਨੇ ਡਿਵੋਰਸ ਦੇ ਦਿੱਤਾ ਜਾਂ ਉਹ ਮਰ ਗਈ, ਤੇ ਉਹ ਤੋਂ ਬਾਅਦ ਬਾਕੀ ਸਮਾਜ ਸਾਡਾ ਇਹ ਕਹਿੰਦਾ ਵੀ ਇਸ ਬੰਦੇ ਨੂੰ ਹੁਣ ਤੋਂ ਬਾਅਦ ਅਸੀਂ ਕੁੜੀ ਨਹੀਂ ਕਿਸੇ ਨੇ ਵਿਆਹੁਣੀ, ਸਾਡੇ ਸਮਾਜ ਦੇ ਅੰਦਰ, ਪੰਜਾਬੀਆਂ ਦੇ ਅੰਦਰ ਇਹਨੂੰ ਕੁੜੀ ਨਹੀਂ ਵਿਆਹਾਂਗੇ ਆਪਾਂ, ਇਹ ਤਾਂ ਅੱਤਿਆਚਾਰੀ ਬੰਦਾ ਹੈ। ਹੋ ਸਕਦਾ ਕਦੇ ਇੱਦਾਂ? ਕੋਈ ਮਾਲਕ ਆ, ਉਹ ਆਪਣੇ ਵਰਕਰਾਂ ਦੇ ਨਾਲ ਭੈੜਾ ਵਿਹਾਰ ਕਰਦਾ ਆ, ਉਹਦੇ ਕੋਈ ਵਰਕਰ ਛੱਡ ਜਾਂਦਾ, ਕਿ ਬਾਕੀ ਜਿਹੜੇ ਕੰਮ ਲੱਭਣੇ ਵਾਲੇ ਉਹ ਕਹਿ ਸਕਦੇ ਵੀ ਨਹੀਂ ਨਹੀਂ, ਤੂੰ ਤਾਂ ਬੰਦਿਆਂ ਨਾਲ ਬੰਦਿਆਂ ਵਾਲਾ ਵਿਹਾਰ ਨਹੀਂ ਕਰਦਾ, ਮੈਂ ਤੇਰੇ ਕੋਲ ਜੌਬ ਨਹੀਂ ਕਰਦਾ। ਹੋ ਸਕਦੀ ਪੰਜਾਬੀਆਂ ਦੇ ਅੰਦਰ ਆ ਜਾਏ ਇੱਦਾਂ? ਇੱਕ ਦੇ ਜਾਣ ਦੀ ਦੇਰ ਹੁੰਦੀ, ਪਿੱਛੇ ਲਾਈਨ ਲੱਗੀ ਹੁੰਦੀ ਆ। ਤਾਂ ਹੀ ਗਦਾਰਾਂ ਦੀ ਕੌਮ ਕਿਹਾ ਜਾਂਦਾ। ਸਾਡੀ ਕੌਮ ਦੇ ਅੰਦਰ ਅਕ੍ਰਿਤ ਘਣ ਬਹੁਤ ਆ, ਧੋਖੇਬਾਜ਼ ਬਹੁਤ ਆ, ਗਦਾਰ ਬਹੁਤ ਆ, ਜਿਹੜੇ ਬੰਦੇ ਨਾ ਫਿਲਾਸਫੀ ਲੱਭਣ ਲੱਗ ਪੈਂਦੇ ਆ ਵੀ ਕਾਰਨ ਕੀ ਆ ਵੀ ਸਾਡੀ ਕੌਮ ਦੇ ਅੰਦਰ ਨਹੀਂ ਬਹੁਤੀ ਦੂਰ ਜਾਣ ਦੀ ਲੋੜ ਨਹੀਂ, ਖੁਦਗਰਜ਼ੀ ਭਰੀ ਹੋਈ, ਕੁੱਟ-ਕੁੱਟ ਕੇ ਗਰਜਾਂ ਦੀ ਮਾਰੀ ਹੋਈ ਕੌਮ ਆ ਸਾਡੀ। ਜਿਨ੍ਹਾਂ ਦੇ ਕੋਲ ਪੈਸਾ ਆ ਵੀ ਗਿਆ ਨਾ, ਉਹਨਾਂ ਦੀ ਰੂਹ ਦਾ ਰੱਜ ਨਹੀਂ ਹੋਇਆ। ਅਸੀਂ ਗਰੀਬੀ ਦੇ ਵਿੱਚੋਂ ਆਏ ਹਾਂ। ਪੋਲੀਟੀਕਲ ਪਾਰਟੀਆਂ ਦੇ ਵੀ ਅੰਦਰ ਇਦਾਂ ਹੀ ਆ। ਤਾਂ ਹੁਣ ਤੁਸੀਂ ਦੱਸੋ, ਜਿਹੜੇ ਪੰਜਾਬੀ ਆਪਣੇ ਆਲੇ ਦੁਆਲੇ ਜਦੋਂ ਇੱਕ ਲੜਕੀ ਤੇ ਅੱਤਿਆਚਾਰ ਹੁੰਦਾ ਦੇਖਦੇ ਆ, ਉਹਦੇ ਬਾਵਜੂਦ ਆਪਣੀ ਲੜਕੀ ਉਹ ਬੰਦੇ ਨੂੰ ਵਿਆਹੁਣ ਨੂੰ ਤਿਆਰ ਹੋ ਜਾਂਦੇ ਆ। ਜੇ ਉਹਨਾਂ ਨੂੰ ਕੋਈ ਗ੍ਰੰਥੀ, ਕੋਈ ਜਥੇਦਾਰ ਜਿਹਦੀ ਬੇਪੱਤੀ ਹੁੰਦੀ ਹੋਵੇ, ਜਿਹਨੂੰ ਦਰਕਾਰਿਆ ਜਾਂਦਾ ਹੋਵੇ, ਜਿਹਦੀ ਤੋਏ ਤੋਏ ਹੁੰਦੀ ਹੋਵੇ, ਜਿਹਦੀ ਨਿੱਤ ਕੁੱਤੇ ਖਾਣੀ ਹੁੰਦੀ ਹੋਵੇ, ਉਹਦੇ ਛੱਡ ਕੇ ਜਾਣ ਤੋਂ ਬਾਅਦ ਜਾਂ ਉਹਨੂੰ ਕੱਢੇ ਜਾਣ ਤੋਂ ਬਾਅਦ ਮਗਰ ਲਾਈਨ ਨਹੀਂ ਲੱਗੀ ਹੋਊਗੀ ਖੜੇ ਹੋਣ ਲਈ? ਜਿਹੜੇ ਡੇਰਿਆਂ 'ਚ ਬੈਠੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਾਉਂਦੇ ਆ, ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਬੈਠੇ ਆਪਣੇ ਆਪ ਨੂੰ ਪ੍ਰੋਫੈਸਰ ਦੱਸਦੇ ਆ, ਜਿਹੜੇ ਸਟੇਜਾਂ ਤੇ ਬੈਠੇ ਬੈਠੇ ਇਦਾਂ ਕੋਈ ਪ੍ਰਚਾਰਕ ਦੱਸਦਾ, ਕੋਈ ਆਗੂ ਦੱਸਦਾ ਆ, ਉਹ ਵੀ ਮੂੰਹ ਦੇ ਵਿੱਚੋਂ ਇਦਾਂ ਲਾਲਾਂ, ਅੱਗੇ ਸਮਝ ਨਹੀਂ ਸੀ ਆਉਂਦੀ ਹੁੰਦੀ ਵੀ ਲਾਲਾਂ ਡਿੱਗਣੀਆਂ ਕੀ ਹੁੰਦੀਆਂ। ਹਾਲਾਂਕਿ ਉਹ ਚੰਗੀ ਗੱਲ ਆ, ਜਾਣੀ ਮੈਂ ਹੋਪ ਨੂੰ ਕਈ ਵਾਰ ਦੇਖਦਾ ਹੁੰਦਾ ਵੀ ਜਦੋਂ ਉਹਦੇ ਖਾਣੇ ਦਾ ਟਾਈਮ ਹੋ ਜਾਏ ਨਾ, ਉਸ ਵੇਲੇ ਖਾਸ ਕਰਕੇ ਉਹ ਘੰਟੇ ਪੌਣੇ ਘੰਟੇ ਦੇ ਵਿੱਚ ਜਦੋਂ ਕੋਈ ਬੰਦਾ ਖਾ ਰਿਹਾ ਹੋਵੇ ਤਾਂ ਕੋਲ ਬੈਠੀ ਉਹਦਾ ਮੂੰਹ ਪਾਣੀ ਨਾਲ ਭਰਿਆ ਹੁੰਦਾ, ਉਹ ਅਸਲ 'ਚ ਚੰਗੀ ਗੱਲ ਆ। ਅਸੀਂ ਨਿਆਣਿਆਂ ਬਾਰੇ ਵੀ ਕਹਿੰਦੇ ਵੀ ਦੇਖ ਦੇਖ ਦੇਖ, ਮਿੱਠਾ ਦੇਖ ਕੇ ਇਹਦੇ ਮੂੰਹ 'ਚ ਕਿੱਦਾਂ ਪਾਣੀ ਆਉਂਦਾ। ਉਹ ਪਾਣੀ ਜਿਹੜਾ ਆ, ਉਹ ਬ੍ਰੇਨ, ਤੁਹਾਡੀ ਬਾਡੀ ਤੁਹਾਨੂੰ ਦੱਸ ਰਹੀ ਆ ਵੀ ਮੇਰਾ ਮਿਹਦਾ ਹੁਣ ਤਿਆਰ ਆ।
ਉਹ ਜਿਹੜਾ ਲਵ ਆ ਨਾ ਮੂੰਹ ਦੇ ਵਿੱਚ, ਜਿਹੜਾ ਪਾਣੀ ਆ, ਉਹ ਚੰਗਾ ਹੁੰਦਾ। ਪਰ ਆਹ ਜਿਹੜਾ ਸਾਡੇ ਜਥੇਦਾਰਾਂ ਦੇ ਇਹਨਾਂ ਭਾਟੜਿਆਂ ਦੇ ਮੂੰਹ 'ਚ ਪਾਣੀ ਆਉਂਦਾ ਜੋਬ ਨੂੰ, ਜਥੇਦਾਰੀ ਨੂੰ ਦੇਖ ਦੇਖ ਕੇ ਇੱਦਾਂ ਵੀ ਤੁਸੀਂ ਰਖੈਲਾਂ ਹੀ ਚਾਹੀਦੀਆਂ ਨਾ ਤੁਹਾਨੂੰ, ਨਜਾਇਜ਼ ਰਿਸ਼ਤੇ ਚਾਹੀਦੇ ਤੁਹਾਨੂੰ, ਦਰਕਾਰ ਨਾ ਦਬਕੇ ਮਾਰਨੇ ਨੂੰ ਬੰਦਾ, ਫਰਸਟ੍ਰੇਸ਼ਨ ਕੱਢਣੇ ਨੂੰ ਬੰਦਾ ਚਾਹੀਦਾ ਨਾ ਤੁਹਾਨੂੰ। ਮੈਂ ਤਿਆਰ ਹਾਂ, ਕੋਈ ਗੱਲ ਨਹੀਂ। ਅਸੀਂ ਇੱਥੇ New Zealand, ਸਾਡੇ ਇੱਥੇ ਪਾਪਾ ਟੋਈ ਗੁਰਦੁਆਰਾ, ਉਹ ਬੰਦੇ ਇੱਦਾਂ ਹੀ ਸੀਗੇ, ਮੋਨੇ ਘੋਨੇ ਬੰਦੇ, ਪੱਬ ਠੇਕਿਆਂ ਵਾਲੇ ਬੰਦੇ ਸੀ, ਉਹ ਚੱਕ ਕੇ ਸੀਗੇ ਹੈਂਕੜਬਾਜ਼, ਉਹਨੇ ਗੁਰਦੁਆਰਾ ਖੋਲ੍ਹ ਲਿਆ। ਅਤੇ ਜਦੋਂ ਸ਼ੁਰੂ ਸ਼ੁਰੂ 'ਚ ਗ੍ਰੰਥੀ ਆਉਣੇ, ਉਹ ਗ੍ਰੰਥੀ ਉਹਨਾਂ ਦੇ ਕਾਫੀ ਚਿਰ ਆ, ਅਤੇ New Zealand 'ਚ ਕਾਫੀ ਚਰਚਾ ਹੁੰਦੀ ਸੀ। ਕਹਿੰਦੇ ਵੀ ਜੇ ਉਹ ਇੱਦਾਂ ਆਉਂਦੇ ਆ ਗੁਰਦੁਆਰੇ, ਦਫ਼ਤਰ ਇੱਕ ਬਣਾਇਆ, ਉੱਥੇ ਬਹਿ ਜਾਂਦੇ ਆ, ਫਿਰ ਇੱਦਾਂ ਰਣਜੋਤ Singh ਨੇ ਸਾਨੂੰ ਪਹਿਲੀ ਵਾਰ ਦੱਸਿਆ ਸੀ। ਕਹਿੰਦਾ ਵੀ ਇੱਦਾਂ ਵੀ ਮੈਂ ਹੈਰਾਨ ਆ, ਕਹਿੰਦਾ ਇੱਦਾਂ ਉੱਥੇ ਬੈਠ ਕੇ ਉਹ ਗਿਆਨੀ ਚੱਲ ਲਿਆ ਫਿਰ ਪਕੌੜੇ ਲਿਆ ਬਣਾ ਕੇ, ਮਤਲਬ ਇੱਦਾਂ ਦਰਕਾਰ ਕੇ ਬਾਜ ਮਾਰਦੇ ਆ। ਦੇਖੋ ਜਿਹੜਾ ਨਾ ਰਿਸ਼ਤਾ ਹੈ ਤੁਹਾਡਾ, ਜੇ ਉਹ ਦੋਸਤੀ ਵਾਲਾ ਆ, ਜੇ ਉਹ ਪਿਆਰ ਵਾਲਾ ਆ, ਤੇ ਕੋਈ ਗੁਨਾਹ ਨਹੀਂ ਹੈ। ਹਸਬੈਂਡ ਵਾਈਫ ਆ, ਹੁਣ ਬੰਦਾ ਚਾਹ ਬਣਾ ਦਿੰਦਾ, ਬੰਦਾ ਭਾਂਡੇ ਵੀ ਧੋ ਦਿੰਦਾ, ਬੰਦਾ ਕਿਚਨ 'ਚ ਸਾਰਾ ਕੰਮ ਕਰਾ ਦਿੰਦਾ, ਜੇ ਪਿਆਰ ਵਾਲਾ ਰਿਸ਼ਤਾ ਹੈ। ਜੇ ਹੁਣ ਬੰਦਾ ਤੀਵੀਂ ਨੂੰ ਕੰਮ ਤੋਂ ਆ ਕੇ ਇੱਦਾਂ ਇੱਦਾਂ ਤੀਵੀਂ ਨੂੰ ਦਬਕਾ ਮਾਰ ਕੇ ਕਹੇ ਵੀ ਚੱਲ ਉੱਠ ਜਾ ਕੇ ਕਰ ਧੋ ਕੇ ਆ ਮੇਰੀ, ਮੈਂ ਕੱਲ੍ਹ ਨੂੰ ਕੰਮ 'ਤੇ ਜਾਣਾ, ਉਹ ਭੈੜਾ ਹੈ। ਜੇ ਤੀਵੀਂ ਬੰਦੇ ਨੂੰ ਕਹੇ ਵੀ ਚੱਲ ਹੁਣ ਆ ਕੇ ਬੈਠਾ ਘੰਟਾ ਹੋ ਗਿਆ, ਚੱਲ ਪਹਿਲਾਂ ਭਾਂਡੇ ਧੋ, ਟੀਵੀ ਬਾਅਦ 'ਚ ਟੀਵੀ ਦੇਖੀ, ਉਹ ਭੈੜਾ ਹੈ। ਇਸ ਕਰਕੇ ਮਨ ਚੋਂ ਕੱਢ ਦਿਓ ਆਪਣੇ, ਧੁਰੋਂ ਕੱਢ ਦਿਓ ਆਪਣੇ ਵੀ ਇੱਦਾਂ ਦਾ ਕੋਈ ਅਕਾਲ ਦਾ ਤਖਤ, ਕੋਈ ਰੱਬ ਦਾ ਤਖਤ ਕਿਸੇ ਗੁਰੂ ਸਾਹਿਬ ਨੇ ਬਣਾਇਆ ਹੋਵੇ।